ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੀਰਥ ਵਰਲਡ ਵਿੱਚ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸਾਡੇ Punjabi culture ਬਾਰੇ, ਜੋ ਸਾਡਾ ਪੁਰਾਤਨ ਵਿਰਸਾ ਸੀ ਉਸ ਬਾਰੇ ਜਾਂ ਪੁਰਾਤਨ ਸੱਭਿਆਚਾਰ ਸੀ ਉਸ ਬਾਰੇ ਅੱਜ ਗੱਲ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਅਸੀਂ ਪੁਰਾਤਨ ਸਮੇਂ ਦੇ ਵਿੱਚ ਵਿੱਚ ਆਪਣੇ ਕੋਲੋਂ ਕੀ ਖੋਇਆ ਤੇ ਅੱਜ ਦੇ ਟ੍ਰੈਡੀਸ਼ਨਲ ਯੁੱਗ ਵਿੱਚ ਸਾਡੇ ਕੋਲ ਕੀ ਹੈ ਤੇ ਪੁਰਾਣੀਆਂ ਚੀਜ਼ਾਂ ਨੂੰ ਅਸੀਂ ਕਿਵੇਂ ਆਪਣੇ ਤੋਂ ਦੂਰ ਕੀਤਾ, ਉਸ ਬਾਰੇ ਵੀ ਅੱਜ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ ਤੇ ਇਸ ਵਿਸ਼ੇ ਤੇ ਗੱਲ ਵੀ ਕਰਾਂਗੇ ਕਿ ਸਾਡਾ ਜੋ Punjabi culture ਸੀ ਉਹ ਕੀ ਸੀ, ਕਿਵੇਂ ਉਹ ਲੋਕ ਸਾਡੇ ਉਹ ਜੀਵਨ ਬਤੀਤ ਕਰਦੇ ਸੀ, ਉਹ ਜ਼ਿੰਦਗੀ ਬਤੀਤ ਕਰਦੇ ਸੀ, ਉਸ ਬਾਰੇ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜਦੇ ਹੋ, ਸਾਡੇ ਚੈਨਲ ਦੀ ਹਰ ਵੀਡੀਓ ਨੂੰ ਵੇਖਦੇ ਹੋ, ਪਿਆਰ ਦਿੰਦੇ ਹੋ, ਚਾਹੇ ਉਹ ਘੱਟ ਹੈ ਚਾਹੇ ਉਹ ਵੱਧ ਹੈ, ਪਰ ਜਿੰਨਾ ਵੀ ਪਿਆਰ ਦਿੰਦੇ ਹੋ ਬਹੁਤ ਬਹੁਤ ਧੰਨਵਾਦ, ਅਦਬ ਸਤਿਕਾਰ, ਬਹੁਤ ਬਹੁਤ ਪਿਆਰ। ਦੇਖੋ, ਕੋਈ ਇਨਸਾਨ ਇਕੱਲਾ ਵੱਡਾ ਨਹੀਂ ਹੁੰਦਾ। ਜਦੋਂ ਅਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਦੇ ਹਾਂ ਤਾਂ ਸਾਡੇ ਨਾਲ ਸਾਡਾ ਪਰਿਵਾਰ ਜੁੜਦਾ ਹੈ ਤੇ ਉਹ ਪਰਿਵਾਰ ਅੱਗੇ ਜਾ ਕੇ ਵੱਡਾ ਹੁੰਦਾ ਹੈ। ਵੱਡਾ ਪਰਿਵਾਰ ਹੋ ਹੋ ਕੇ ਤਾਂ ਸਾਡਾ ਇੱਕ ਗਰੁੱਪ ਬਣਦਾ ਤੇ ਉਸ ਨਾਲ ਅਸੀਂ ਇਸ ਸੰਸਾਰ ਦੀ ਸਿਰਜਣਾ ਕਰਦੇ ਹਾਂ। ਸੋ ਹਰ ਇੱਕ ਦੀ ਸਾਨੂੰ ਲੋੜ ਹੈ, ਹਰ ਇੱਕ ਦੀ ਸਾਨੂੰ ਜ਼ਰੂਰਤ ਹੈ, ਚਾਹੇ ਉਹ ਕੋਈ ਪੱਖ ਹੈ, ਚਾਹੇ ਉਹ ਸਾਡੇ ਬਾਰੇ ਚੰਗਾ ਤੋਂ ਸੋਚਦਾ ਹੈ ਜਾਂ ਫਿਰ ਮਾੜਾ ਸੋਚਦਾ, ਸਾਨੂੰ ਹਰ ਇੱਕ ਇਨਸਾਨ ਦੀ ਲੋੜ ਵੀ ਪੈਂਦੀ ਹੈ। ਸੋ ਸਾਰਿਆਂ ਸਰੋਤਿਆਂ ਦਾ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਜਿੰਨੇ ਵੀ ਸਾਡੇ ਚੈਨਲ ਤੀਰਥ ਵਰਲਡ ਨਾਲ ਜੁੜਦੇ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਜੋ ਵੀ ਅੱਗੇ ਜੁੜਨਗੇ ਉਹਨਾਂ ਦਾ ਵੀ ਬਹੁਤ ਬਹੁਤ welcome. ਸਾਡੇ ਚੈਨਲ ਤੇ ਆਓ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਅਗਰ ਵੀਡੀਓ ਨਹੀਂ ਲੱਗਦੀ ਤਾਂ ਆਪਣੇ ਸੁਝਾਅ ਦਿਓ ਕਿ ਸਾਨੂੰ ਵੀਡੀਓ ਕਿਉਂ ਨਹੀਂ ਵਧੀਆ ਲੱਗਦੀ। ਹੁਣ ਅਸੀਂ ਗੱਲ ਕਰਾਂਗੇ ਸਾਡੇ ਪ੍ਰਾਚੀਨ ਯੁੱਗ ਬਾਰੇ, ਜੋ ਸਾਡੇ ਤੋਂ ਚੀਜ਼ਾਂ ਇਹ ਵੀਹ ਕੁ ਸਾਲਾਂ ਵਿੱਚ ਚਲੇ ਗਈਆਂ, ਦੂਰ ਹੋ ਗਈਆਂ ਜਾਂ ਲੁਪਤ ਹੋ ਗਈਆਂ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਸਾਡਾ ਜੋ ਪ੍ਰਾਚੀਨ ਵਿਰਸਾ ਸੀ, ਸਾਡੀ ਪ੍ਰਾਚੀਨ ਕਲਾ ਸੀ, ਜਾਂ ਅੱਜ ਦੀ ਤਕਨੀਕੀ ਯੁੱਗ ਨੇ ਸਾਡੇ ਹੱਥਾਂ ਤੋਂ ਚੀਜ਼ਾਂ ਖੋਹ ਲਈਆਂ ਤੇ ਸਾਨੂੰ ਆਪਣੇ ਤੇ ਨਿਰਭਰ ਕਰ ਲਿਆ, ਤੇ ਅੱਜ ਜਦੋਂ ਅਸੀਂ ਉਹ ਚੀਜ਼ਾਂ ਨੂੰ ਦੁਬਾਰੇ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਕੋਲ ਹਿੰਮਤ ਨਹੀਂ ਹੁੰਦੀ ਕਿ ਇਹਨਾਂ ਨੂੰ ਅਸੀਂ ਦੁਬਾਰੇ ਵਰਤ ਸਕੀਏ। ਸੋ ਸ਼ੁਰੂਆਤ ਕਰਦੇ ਹਾਂ। ਪਹਿਲਾਂ ਸ਼ੁਰੂਆਤ ਕਿਵੇਂ ਹੁੰਦੀ ਸੀ ਪਹਿਲਾਂ ਸਮਿਆਂ ਦੀ? ਜਦੋਂ ਇਨਸਾਨ ਉੱਠਦਾ ਸੀ, ਉੱਠ ਕੇ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਸੀ, ਆਪਣੀ ਕਸਰਤ ਕਰਦਾ ਸੀ, ਨਹਾ ਧੋ ਕੇ ਗੁਰਦੁਆਰੇ ਜਾਂਦਾ ਸੀ ਤੇ ਰੱਬ ਦਾ ਨਾਂ ਲੈਂਦਾ ਸੀ, ਤੇ ਜਦੋਂ ਵਾਹਿਗੁਰੂ ਉਹ ਪਰਮਾਤਮਾ ਦਾ ਨਾਂ ਸ਼ੁਕਰਾਨਾ ਸੁਣ ਕੇ ਜਾਂ ਉਹਦੇ ਸ਼ੁਕਰਾਨਾ ਕਰਕੇ ਵਾਪਸ ਆਉਂਦਾ ਸੀ, ਉਹਦੇ ਆਉਂਦੇ ਨੂੰ ਚਾਹ ਪਾਣੀ ਤਿਆਰ ਹੁੰਦਾ ਸੀ। ਉਹ ਮਾਈਆਂ ਆਪਣੀ ਡਿਊਟੀ ਕਿਵੇਂ ਨਿਭਾਉਂਦੀਆਂ ਸੀ?
ਹਰ ਇੱਕ ਦੇ ਘਰ ਪਸ਼ੂ ਹੁੰਦਾ ਸੀ। ਅਗਰ ਪਸ਼ੂ ਹੁੰਦਾ ਸੀ ਤਾਂ ਦੁੱਧ ਲੈਣ ਬਾਹਰ ਨਹੀਂ ਜਾਣਾ ਪੈਂਦਾ ਸੀ। ਇੱਕ ਪ੍ਰਾਚੀਨ ਜੋ ਸਾਡਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਦਾ ਜੋ ਕਿੱਸਾ ਪੰਜਾਬ ਦਾ, ਸਾਡੀਆਂ ਬਜ਼ੁਰਗ ਮਾਤਾਵਾਂ ਕਹਿੰਦੀਆਂ ਸੀ, ਜਿਹਨੇ ਦੁੱਧ ਵੇਚਤਾ ਉਹਨੇ ਪੁੱਤ ਵੇਚਤਾ। ਦੁੱਧ ਨੂੰ ਇੱਕ ਪੁੱਤ ਸਮਝਿਆ ਜਾਂਦਾ ਸੀ, ਦੁੱਧ ਨੂੰ ਇੱਕ ਪੁੱਤ ਸਮਾਨ ਮਾਣ ਬਖਸ਼ਿਆ ਜਾਂਦਾ ਸੀ ਕਿ ਜਿਸ ਨੇ ਭਾਈ ਆਪਣੇ ਘਰੋਂ ਦੁੱਧ ਵੇਚਿਆ ਉਹਨੇ ਆਪਣਾ ਪੁੱਤ ਵੇਚਿਆ। ਸੋ ਅਗਰ ਕੋਈ ਦੁੱਧ ਲੈਣ ਆਉਂਦਾ ਸੀ ਤਾਂ ਉਹਨੂੰ ਦੇ ਕੋਈ ਨਾ ਭਾਈ ਲੈ ਜਾ, ਆਪਦਾ ਡੰਗ ਸਾਰ, ਫਿਰ ਇੱਧਰੋਂ ਉੱਧਰੋਂ ਲੈ ਕੇ ਉਹ ਸਾਰ ਲੈਂਦੀ ਸੀ। ਮੈਂ ਉਹੀ ਗੱਲ ਕਰਦਾ ਕਿ ਅਸੀਂ ਆਪਣੇ ਸਮੇਂ ਵਿੱਚ ਕੀ ਖੋਇਆ ਤੇ ਪਾਇਆ ਕੀ ਹੈ। ਉਸ ਟਾਈਮ ਵਿੱਚ ਪਸ਼ੂ ਘਰ ਹੁੰਦੇ ਸੀ, ਦੁੱਧ ਲੈਣ ਬਾਹਰ ਨਹੀਂ ਜਾਣਾ ਪੈਂਦਾ ਸੀ, ਘਰੋਂ ਹੀ ਵਧੀਆ ਚੀਜ਼ ਮਿਲਦੀ ਸੀ, ਉਮਰਾਂ ਵੀ ਵਡੇਰੀਆਂ ਸੀ। ਅੱਜ ਵੀ ਤੁਸੀਂ ਪੁਰਾਣੇ ਬਜ਼ੁਰਗਾਂ ਨੂੰ ਦੇਖੋਗੇ, ਸਾਡੇ ਨਾਲੋਂ ਜ਼ਿਆਦਾ ਸਰੀਰਕ ਬਲ ਆ ਤੇ ਸਾਡੇ ਨਾਲੋਂ ਜ਼ਿਆਦਾ ਉਹ ਬਿਮਾਰੀਆਂ ਤੋਂ ਬਚੇ ਹੋਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਵਧੀਆ ਖੁਰਾਕਾਂ ਖਾਧੀਆਂ ਹੋਈਆਂ ਨੇ, ਉਹ ਆਪਣੇ ਘਰਾਂ ਵਿੱਚੋਂ ਦੇਸੀਆਂ ਦੇਸੀ ਖੁਰਾਕਾਂ ਖਾ ਖਾ ਪਲੇ ਨੇ। ਉਹਨਾਂ ਨੇ ਆਪਣੇ ਸਰੀਰ ਨੂੰ ਉਸ ਅਨੁਸਾਰ ਢਾਲਿਆ ਕਿ ਮੇਰੇ ਸਰੀਰ ਨੂੰ ਕੋਈ ਬਿਮਾਰੀ ਨਾ ਲੱਗ ਸਕੇ। ਪਚਾਨਵੇਂ ਪਰਸੈਂਟ ਆਬਾਦੀ ਸਾਡੀ ਉਸ ਟਾਈਮ ਪੰਜਾਬ ਦੀ ਆਪਣੇ ਹੱਥੀਂ ਕਿਰਤ ਕਰਦੀ ਸੀ, ਚਾਹੇ ਉਹ ਖੇਤਾਂ ਵਿੱਚ ਜਾ ਕੇ ਕੰਮ ਕਰਨਾ ਪਵੇ ਜਾਂ ਫਿਰ ਖੱਡੀਆਂ ਤੇ ਜਾ ਕੇ ਕੱਪੜੇ ਦਾ ਕੰਮ ਕਰਨਾ ਪਵੇ ਜਾਂ ਫਿਰ ਦਿਹਾੜੀਆਂ ਕਰਨੀਆਂ ਪੈਣ ਜਾਂ ਫਿਰ ਨਹਿਰਾਂ ਪੱਟੀਆਂ, ਉਹ ਸਾਡੇ ਪੰਜਾਬੀਆਂ ਨੇ ਆਪਣੇ ਹੱਥੀਂ ਪੱਟੀਆਂ। ਤੇ ਉਸ ਟਾਈਮ ਜੋ ਹੱਥੀਂ ਕੰਮ ਸੀ ਉਸ ਨੂੰ ਜ਼ਿਆਦਾ ਮਾਨਤਾ ਦਿੱਤੀ ਜਾਂਦੀ ਸੀ। ਮਸ਼ੀਨੀ ਯੁੱਗ ਨੂੰ ਦੇਖ ਕੇ ਲੋਕ ਇਹ ਕਹਿੰਦੇ ਸੀ ਕਿ ਸਾਨੂੰ ਬਿਮਾਰੀਆਂ ਲਾਊਗਾ, ਪਰ ਅੱਜ ਉਹੀ ਜਦੋਂ ਚੀਜ਼ਾਂ ਵੇਖਦੇ ਹਾਂ, ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਦੁੱਧ ਦੀ। ਦੁੱਧ ਲੈਣ ਸਾਨੂੰ ਬਾਹਰੋਂ ਜਾਣਾ ਪੈਂਦਾ। ਹੁਣ ਦੁੱਧ ਕਈ ਕਿਸਮ ਦੇ ਆ ਗਏ। ਤੁਸੀਂ ਬਾਜ਼ਾਰ ਜਾਓਗੇ, ਤੁਹਾਨੂੰ ਕਹਿਣਗੇ ਪੰਤਾਲੀ ਵਾਲਾ, ਪੰਜਾਹ ਵਾਲਾ, ਸੱਠ ਵਾਲਾ, ਸੱਤਰ ਵਾਲਾ, ਕਿੰਨੇ ਵਾਲਾ ਦੁੱਧ। ਅਗਰ ਦੁੱਧ ਦੀਆਂ ਇਸ ਟਾਈਮ ਕਿਸਮਾਂ ਬਣ ਗਈਆਂ ਤਾਂ ਇਹ ਸਮਝੋ ਕਿ ਉਹ ਦੁੱਧ ਕੈਮੀਕਲ ਨਾਲ ਤਿਆਰ ਹੁੰਦੇ ਨੇ। ਜਦੋਂ ਦੁੱਧ ਪੀ ਕੇ ਤੁਸੀਂ ਇਹ ਨਾ ਸੋਚੋ ਕਿ ਸਾਡੇ ਬੱਚੇ ਉਹ ਦੁੱਧ ਪੀ ਕੇ ਭਲਵਾਨ ਬਣ ਜਾਣਗੇ ਜਾਂ ਸਾਡੇ ਬੱਚੇ ਚੰਗੇ ਖਿਡਾਰੀ ਬਣ ਜਾਣਗੇ। ਇਹ ਹੋ ਸਕਦਾ ਕਿ ਉਹ ਦੁੱਧ ਪੀ ਕੇ ਤੁਹਾਡੇ ਬੱਚੇ ਆਪਣੇ ਸਰੀਰ ਨੂੰ ਬਿਮਾਰੀਆਂ ਲਾ ਲੈਣ, ਕਿਉਂਕਿ ਉਸ ਦੁੱਧ ਵਿੱਚ ਕੈਮੀਕਲ, ਉਹ ਸਿੰਥੈਟਿਕ ਦੁੱਧ ਤਿਆਰ ਕੀਤਾ ਜਾਂਦਾ। ਇੱਕ ਸਰਵੇ ਦੇ ਮੁਤਾਬਕ ਇਸ ਪੰਜਾਬ ਦੇ ਅੰਦਰ ਦੁੱਧ ਦੀ ਪੈਦਾਵਾਰ ਉਨੀ ਨਹੀਂ ਜਿੰਨਾ ਦੁੱਧ ਦਾ ਇਸਤੇਮਾਲ ਹੁੰਦਾ ਜਾਂ ਦੁੱਧ ਜਿੰਨਾ ਵਰਤਿਆ ਜਾਂਦਾ। ਸੱਤਰ ਪਰਸੈਂਟ ਹਿੱਸਾ ਜੋ ਦੁੱਧ ਹੈ ਉਹ ਸਿੰਥੈਟਿਕ ਤਿਆਰ ਹੋ ਰਿਹਾ ਤੇ ਤੀਹ ਪਰਸੈਂਟ ਦੁੱਧ ਅਸਲੀ ਰਹਿ ਗਿਆ। ਸੱਤਰ ਪਰਸੈਂਟ ਦੁੱਧ ਜੋ ਇੱਕ ਸਿੰਥੈਟਿਕ ਤਰੀਕੇ ਨਾਲ, ਚਾਹੇ ਉਹ ਕਿਸੇ ਕੈਮੀਕਲ ਤੋਂ ਤਿਆਰ ਕੀਤਾ, ਜਾਂ ਕਿਸੇ ਪਾਊਡਰ ਤੋਂ ਤਿਆਰ ਕੀਤਾ ਜਾਂਦਾ, ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਉਸ ਦੁੱਧ ਨੂੰ ਬਣਾਇਆ ਜਾਂਦਾ ਤੇ ਉਸ ਰਾਹੀਂ ਦੁੱਧ ਦੀ ਪੂਰਤੀ ਹੁੰਦੀ ਆ। ਫਿਰ ਉਹ ਦੁੱਧ ਪੀ ਕੇ ਤੁਹਾਡੇ ਬੱਚੇ ਨਾ ਤਾਂ ਭਲਵਾਨ ਬਣ ਸਕਦੇ ਨੇ, ਨਾ ਉਹ ਦੁੱਧ ਪੀ ਕੇ ਤੁਹਾਡੇ ਬੱਚਿਆਂ 'ਚ ਐਨਰਜੀ ਆ ਸਕਦੀ ਆ, ਨਾ ਉਹ ਦੁੱਧ ਪੀ ਕੇ ਤੁਹਾਡੇ ਬੱਚੇ ਕਿਸੇ ਦਾ ਮੁਕਾਬਲਾ ਕਰ ਸਕਦੇ। ਉਸ ਤੋਂ ਬਾਅਦ ਆ ਜਾਂਦੀਆਂ ਨੇ ਸਾਡੀਆਂ ਸਬਜ਼ੀਆਂ। ਇੱਕ ਇੱਥੇ ਗੱਲ ਮੈਂ ਰੋਕਣਾ ਚਾਹੁੰਦਾ ਕਿ ਜਦੋਂ ਦੁੱਧ ਨੂੰ ਕਾੜ੍ਹਨੀ ਵਿੱਚ ਰੱਖ ਕੇ ਰਿੜਕਦੇ ਸੀ ਨਾ, ਤਾਂ ਉਹਦੇ ਵਿੱਚੋਂ ਘਿਓ ਲੱਸੀ ਨਿਕਲ ਆਉਂਦਾ ਸੀ, ਮੱਖਣ ਨਿਕਲ ਆਉਂਦਾ ਸੀ। ਘਿਓ ਵੀ ਘਰ ਦਾ ਤਿਆਰ ਹੁੰਦਾ ਸੀ, ਅਗਰ ਪਸ਼ੂ ਕਰਦੇ ਸੀ ਘਿਓ ਵੀ ਘਰ ਦਾ ਤਿਆਰ ਹੁੰਦਾ ਸੀ, ਲੱਸੀ ਵੀ ਘਰ ਦੀ ਤਿਆਰ ਹੁੰਦੀ ਸੀ, ਮੱਖਣ ਵੀ ਘਰ ਦਾ ਤਿਆਰ ਹੁੰਦਾ ਸੀ। ਹੋਰ ਵੀ ਬੜੀਆਂ ਚੀਜ਼ਾਂ ਜੋ ਇਸ ਦੁੱਧ ਨਾਲ ਸਾਨੂੰ ਮਿਲਦੀਆਂ ਸੀ ਤੇ ਉਹ ਸਾਡੇ ਲਈ ਵਧੀਆ ਸੀ, ਲਾਭਦਾਇਕ ਸੀ, ਸਿਹਤਮੰਦ ਸੀ, ਕਿਉਂਕਿ ਉਹ ਸਾਡੇ ਘਰ ਚੋਂ ਪੈਦਾ ਹੋ ਰਹੀਆਂ ਸੀ, ਸਾਡੇ ਘਰ ਚੋਂ ਚੀਜ਼ਾਂ ਪੈਦਾ ਹੋ ਰਹੀਆਂ ਸੀ, ਹਰ ਇੱਕ ਚੀਜ਼ ਸਾਡੇ ਘਰ ਵਿੱਚ ਮੌਜੂਦ ਸੀ ਤੇ ਅਸੀਂ ਘਰੋਂ ਹੀ ਉਹ ਚੀਜ਼ਾਂ ਦੀ ਪੂਰਤੀ ਕਰ ਲੈਂਦੇ ਸੀ। ਪਰ ਅੱਜ ਉਹ ਚੀਜ਼ਾਂ ਲਈ ਸਾਨੂੰ ਬਾਜ਼ਾਰ ਕੰਨੀ ਮੂੰਹ ਕਰਨਾ ਪੈਂਦਾ, ਬਾਜ਼ਾਰ ਕੰਨੀ ਉਹਨਾਂ ਚੀਜ਼ਾਂ ਨੂੰ ਲਿਆਉਣ ਲਈ ਦੇਖਣਾ ਪੈਂਦਾ ਤੇ ਫਿਰ ਬਾਜ਼ਾਰ ਦੇ ਵਿੱਚੋਂ ਅਗਰ ਤੁਹਾਨੂੰ ਚੀਜ਼ਾਂ ਮਿਲਣਗੀਆਂ ਤਾਂ ਫਿਰ ਉਹ ਕਿਸ ਤਰ੍ਹਾਂ ਦੀਆਂ ਮਿਲਣਗੀਆਂ, ਇਹ ਤੁਸੀਂ ਆਪ ਜਾਣਦੇ ਹੋ। ਲੱਸੀ ਉਹ ਵੀ ਇੱਕ ਸਿੰਥੈਟਿਕ ਤਿਆਰ ਹੋਣ ਲੱਗ ਗਈ, ਦਹੀਂ ਸਿੰਥੈਟਿਕ ਤਿਆਰ ਹੋਣ ਲੱਗ ਗਿਆ, ਇੱਥੋਂ ਤੱਕ ਕਿ ਪਨੀਰ ਦੇ ਵਿੱਚ ਨੈਪਕਿਨ ਪੇਪਰ ਪਾਏ ਜਾਂਦੇ। ਪਨੀਰ ਦੇ ਵਿੱਚ ਨੈਪਕਿਨ ਪੇਪਰ ਪਾ ਕੇ ਉਹ ਪਨੀਰ ਤਿਆਰ ਕੀਤਾ ਜਾਂਦਾ ਤੇ ਉਹ ਪਨੀਰ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਲਿਆਊਗਾ ਜਾਂ ਕਿਸ ਤਰ੍ਹਾਂ ਦਾ ਤੁਹਾਡੀ ਜੇ ਇਸ ਸਰੀਰ ਤੇ ਇਫੈਕਟ ਪਾਊਗਾ, ਇਹ ਤੁਸੀਂ ਸੋਚ ਸਕਦੇ ਹੋ। ਇਹ ਸੀ ਸਾਡੇ ਦੁੱਧ ਤੱਕ ਦੀ ਗੱਲ। ਉਸ ਤੋਂ ਬਾਅਦ ਦਾਲਾਂ ਸਬਜ਼ੀਆਂ ਜੋ ਅਸੀਂ ਆਪਣੇ ਘਰਾਂ ਦੇ ਵਿੱਚ ਬੀਜਦੇ ਸੀ, ਆਪਣੀ ਜ਼ਮੀਨ ਦੇ ਵਿੱਚ ਬੀਜਦੇ ਸੀ, ਅਸੀਂ ਇੱਕ ਕਿਸੇ ਹੋਰ ਸੂਬੇ ਦੀ ਫਸਲ ਚੌਲ ਨੂੰ, ਜਿਹਨੂੰ ਅਸੀਂ ਗੇਹੂੰ ਵੀ ਕਹਿ ਦਿੰਦੇ ਹਾਂ, ਸੌਰੀ ਚੌਲ ਚੌਲ ਕਹਿੰਦੇ ਹਾਂ, ਉਹ ਅਸੀਂ ਆਪਣੇ ਖੇਤਾਂ ਵਿੱਚ ਬੀਜਣਾ ਸ਼ੁਰੂ ਕਰਿਆ। ਉਹਨੇ ਸਾਡੇ ਪਾਣੀ ਦਾ ਪੱਧਰ ਇੰਨਾ ਕੁ ਨੀਵਾਂ ਕਰ ਦਿੱਤਾ, ਜਿਹਦੀ ਸਾਨੂੰ ਜਿਹੜੀ ਫਸਲ ਦੀ ਲੋੜ ਨਹੀਂ ਸੀ ਉਹ ਫਸਲ ਸਾਡੇ ਕੋਲੋਂ ਬਿਜਵਾਈ ਗਈ ਤੇ ਉਹ ਫਸਲ ਨੇ ਸਾਡਾ ਪਾਣੀ ਇੰਨਾ ਕੁ ਖਿੱਚ ਲਿਆ ਤੇ ਅੱਜ ਸਾਡੀ ਆਉਣ ਵਾਲੀ ਪੀੜ੍ਹੀ ਉਸ ਪਾਣੀ ਲਈ ਲੜਨ ਨੂੰ ਮਜਬੂਰ ਹੋ ਰਹੀ ਆ, ਜੋ ਅਸੀਂ ਇਸ ਯੁੱਗ ਦੇ ਵਿੱਚ ਦੇਖ ਰਹੇ ਹਾਂ, ਇਸ ਸਮੇਂ ਦੇ ਵਿੱਚ ਦੇਖ ਰਹੇ ਹਾਂ ਕਿ ਉਹ ਪਾਣੀ ਲਈ ਲੜਾਈਆਂ ਹੋ ਰਹੀਆਂ ਨੇ। ਇਹ ਵੀ ਸਾਡੇ ਇੱਕ ਕਲਚਰ ਨਾਲ ਜੁੜੀ ਗੱਲ ਹੈ ਕਿ ਉਸ ਟਾਈਮ ਦੇ ਲੋਕ ਆਪਣੇ ਹੱਥੀਂ ਕਿਰਤ ਕਰਨਾ ਜ਼ਿਆਦਾ ਪਸੰਦ ਕਰਦੇ ਸੀ, ਆਪਣੇ ਹੱਥੀਂ ਕਹੀ ਵਹਾਉਂਦੇ ਸੀ, ਆਪਣੇ ਹੱਥੀਂ ਖੇਤਾਂ ਵਿੱਚ ਮਿਹਨਤ ਕਰਦੇ ਸੀ। ਨਾ ਉਸ ਟਾਈਮ ਟਰੈਕਟਰ ਹੁੰਦੇ ਸੀ, ਉਹ ਆਪਦੇ ਬਲਦਾਂ ਰਾਹੀਂ ਖੇਤੀ ਨੂੰ ਸਿੰਜਦੇ ਸੀ, ਆਪਦੇ ਬਲਦਾਂ ਰਾਹੀਂ ਵੱਟਾਂ ਵਾਹੁੰਦੇ ਸੀ ਜਾਂ ਬਲਦਾਂ ਰਾਹੀਂ ਖੇਤ ਦੀ ਜੋ ਕਰਾਹ ਜੋ ਵੀ ਕੁਛ ਕਿਸੇ ਖੇਤ ਨੂੰ ਪੱਟਣਾ ਜਾਂ ਉਸ ਵਿੱਚ ਕੋਈ ਫਸਲ ਬੀਜਣੀ, ਉਹ ਸਭ ਹੱਥੀਂ ਕਿਰਤ ਹੁੰਦੀ ਸੀ। ਉਸ ਟਾਈਮ ਮਸ਼ੀਨਾਂ ਦਾ ਦਬਦਬਾ ਨਹੀਂ ਸੀ। ਉਸ ਟਾਈਮ ਅਗਰ ਉਹ ਆਪਣੇ ਹੱਥੀਂ ਕਿਰਤ ਕਰਦੇ ਸੀ ਤਾਂ ਸਾਡੇ ਬੰਦੇ ਸਿਹਤਮੰਦ ਸੀ।
ਤਜਰਬਾ ਬਹੁਤ ਸੀ ਉਹਨਾਂ ਕੋਲ, ਕਿਉਂਕਿ ਉਹਨਾਂ ਨੇ ਆਪਣੀ ਹੱਥੀਂ ਕੰਮ ਕਰੇ ਹੋਏ ਸੀ, ਹੱਥੀਂ ਕਿਰਤ ਕਰੀ ਹੋਈ ਸੀ। ਅੱਜ ਵੀ ਉਹ ਪੁਰਾਣੇ ਬਜ਼ੁਰਗ ਹਜੇ ਸਾਬਤ ਸਬੂਤ ਬੈਠੇ ਨੇ, ਜਿਹੜੇ ਅੱਜ ਵੀ ਸਿਹਤਮੰਦ ਨੇ, ਜਿਨ੍ਹਾਂ ਨੂੰ ਅੱਜ ਵੀ ਕੋਈ ਬਿਮਾਰੀ ਨਹੀਂ ਲੱਗੀ। ਪਰ ਇੱਕ ਜੋ ਸਰੀਰ ਦੀ ਮਰਿਆਦਾ ਜਾਂ ਸਰੀਰ ਦੀ ਇੱਕ ਸਰੀਰਕ ਯਾਤਰਾ, ਉਹ ਸੰਸਾਰ ਜ਼ਰੂਰ ਉਹਨਾਂ ਦੇ ਸਰੀਰ ਦੇ ਵਿੱਚ ਗਿਰਾਵਟ ਆ ਗਈ, ਕਿਉਂਕਿ ਹੱਡੀਆਂ ਦਾ ਢਾਂਚਾ ਇੱਕ ਦਿਨ ਢਲਣਾ ਵਾ, ਉਸ ਮੁਤਾਬਕ ਮਾਸ ਜ਼ਰੂਰ ਉਹਨਾਂ ਉੱਪਰ ਖਤਮ ਹੋ ਗਿਆ। ਪਰ ਹਜੇ ਵੀ ਉਹ ਨਵੇਂ ਨਰੋਏ ਬੈਠੇ ਨੇ, ਕਿਉਂਕਿ ਉਹਨਾਂ ਨੇ ਆਪਣੇ ਹੱਥੀਂ ਕੰਮ ਕਰਕੇ, ਹੱਥੀਂ ਕਿਰਤਾਂ ਕਰਕੇ ਆਪਣੇ ਸਰੀਰ ਨੂੰ ਸੰਭਾਲ ਰੱਖਿਆ। ਅੱਜ ਸਭ ਕੁਝ ਮਸ਼ੀਨਾਂ ਦੇ ਸਿਰ ਤੇ ਹੋਣ ਲੱਗ ਗਿਆ। ਬਸ ਉੱਪਰ ਬਹਿਣਾ ਮਸ਼ੀਨ ਤੇ, ਤੁਹਾਡੇ ਸਾਰੇ ਕੰਮ ਕਰ ਦੇਣੇ ਆ। ਜਿਵੇਂ ਕਿ ਅਸੀਂ ਟਰੈਕਟਰ ਨੂੰ ਦੇਖਦੇ ਹਾਂ, ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਆਧੁਨਿਕ ਯੁੱਗ ਵਿੱਚ ਆ ਗਏ, ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਨਵੀਂ ਕ੍ਰਾਂਤੀਕਾਰੀ ਲਿਆਂਦੀ, ਪਰ ਅਸੀਂ ਨਵੀਂ ਕ੍ਰਾਂਤੀਕਾਰੀ ਨਹੀਂ ਲਿਆਂਦੀ। ਅਸੀਂ ਆਪਣੇ ਵਿੱਚ ਬਿਮਾਰੀਆਂ ਨੂੰ ਆਮਦ ਕਰ ਲਿਆ ਤੇ ਆਪਣੇ ਲਈ ਬਰਬਾਦੀ ਦੇ ਕੰਡੇ ਆਪ ਬੀਜ ਲਏ। ਇਹ ਗੱਲ ਜ਼ਿਕਰਯੋਗ ਹੈ, ਅਸੀਂ ਆਪਣੇ ਲਈ ਬਰਬਾਦੀ ਦੇ ਕੰਡੇ ਆਪ ਬੀਜੇ। ਪਹਿਲਾਂ ਜਦੋਂ ਘਰਾਂ ਦੇ ਵਿੱਚ ਵਿਆਹ ਹੁੰਦੇ ਸੀ ਤਾਂ ਪੰਦਰਾਂ ਪੰਦਰਾਂ ਦਿਨ ਪਹਿਲਾਂ ਬੁੜੀਆਂ ਸਿੱਠਣੀਆਂ ਗਾਉਂਦੀਆਂ ਸੀ, ਗੀਤ ਗਾਉਂਦੀਆਂ ਸੀ, ਇੱਕ ਦੂਜੇ ਨੂੰ ਮੰਨ ਲਓ ਵੀ ਟਿੱਚਰਾਂ ਮਖੌਲਾਂ ਕਰਦੀਆਂ ਸੀ। ਪਰ ਉਹਦੀ ਉਹ ਵੀ ਚੀਜ਼ਾਂ ਸਾਡੇ ਕੋਲ ਖੁੱਸਦੀਆਂ ਜਾ ਰਹੀਆਂ ਨੇ। ਅੱਜ ਦੀਆਂ ਹੋ ਸਕਦਾ ਹੈ ਤੀਹ ਕੁ ਪਰਸੈਂਟ ਉਹ ਔਰਤਾਂ ਨੇ ਜਿਨ੍ਹਾਂ ਨੂੰ ਉਹ ਵਿਆਹ ਦੇ ਗੀਤ ਯਾਦ ਹੋਣਗੇ, ਪਰ ਬਾਕੀ ਤਾਂ ਸਭ ਕੁਝ ਮੋਬਾਈਲਾਂ ਦੇ ਜ਼ਰੀਏ ਢੋਲ ਧਮੱਕੇ ਨੇ ਚੀਜ਼ਾਂ ਲੈ ਲਈਆਂ। ਅੱਗੇ ਬੁੜੀਆਂ ਜੋ ਹੁੰਦੀਆਂ ਸੀ, ਇਹ ਹੋਕੇ ਹੀ ਦਿੰਦੇ ਹੁੰਦੇ ਸੀ, ਆ ਜਾਓ ਭਾਈ ਵਿਆਹ 'ਚ ਨਿਊ ਦਾ ਪਾਉਣਾ, ਫਲਾਨਾ ਪਾਉਣਾ। ਚਲੋ ਉਹ ਤਾਂ ਇੱਕ ਕਿਸਮ ਦੀ ਗੱਲ ਉਹ ਇੱਕ ਪਰੇ ਰਹਿ ਗਈ। ਪਰ ਅੱਜ ਕੱਲ੍ਹ ਅਗਰ ਵਿਹੜੇ 'ਚ ਵਿਆਹ ਹੁੰਦਾ ਸੀ ਜਾਂ ਕਿਸੇ ਏਰੀਏ 'ਚ ਵਿਆਹ ਹੁੰਦਾ ਸੀ ਤਾਂ ਸਾਰਾ ਉੱਥੇ ਆ ਕੇ ਇਕੱਠੇ ਹੋ ਜਾਂਦੇ ਸੀ। ਪੁਰਾਣੇ ਬਜ਼ੁਰਗਾਂ ਦਾ ਪਿਆਰ ਹੀ ਇੰਨਾ ਹੁੰਦਾ ਸੀ, ਹਰ ਇੱਕ ਨਾਲ ਮਿਲ ਵਰਤ ਕੇ ਰਹਿੰਦੇ ਸੀ, ਹਰ ਇੱਕ ਨਾਲ ਪਿਆਰ ਦੀ ਭਾਵਨਾ ਬਣਾ ਕੇ ਰੱਖਦੇ ਸੀ। ਅਗਰ ਕਿਸੇ ਚੀਜ਼ ਦੀ ਲੋੜ ਹੁੰਦੀ ਸੀ ਤਾਂ ਪਿੰਡ ਦੇ ਵਿੱਚੋਂ ਹੀ ਪੂਰੀ ਹੋ ਜਾਂਦੀ ਸੀ। ਪਰ ਅੱਜ ਉਹ ਸਾਡੇ ਪਿੰਡਾਂ ਦੇ ਵਿੱਚੋਂ ਕਲਚਰ ਖਤਮ ਹੋ ਰਿਹਾ। ਅਗਰ ਕਿਤੇ ਚੀਨੀ ਨਾ ਹੁੰਦੀ ਜਾਂ ਅੱਗੇ ਪਹਿਲਾਂ ਗੁੜ ਦੀ ਗੁੜ ਦੀ ਆਮਦ ਬਹੁਤ ਹੁੰਦੀ ਸੀ, ਚੀਨੀ ਦਾ ਚਲੋ ਹੁਣ ਆ ਗਿਆ। ਜਦੋਂ ਦੀ ਚੀਨੀ ਆਈ ਹੈ, ਇਹਨੇ ਸਾਡੇ ਸਰੀਰ ਤੇ ਬੜੇ ਇਫੈਕਟ ਪਾਤੇ। ਕੈਮੀਕਲ ਨਾਲ ਜੋ ਉੱਪਰੋਂ ਸਲਫਾ, ਉੱਪਰੋਂ ਇਹਦੀ ਮੈਲ ਲਾਹੀ ਜਾਂਦੀ ਆ, ਗੁੜ ਤੋਂ ਜਦੋਂ ਅਸੀਂ ਬਣਾਉਂਦੇ ਆ, ਉੱਪਰੋਂ ਮੈਲ ਲਾਹੀ ਜਾਂਦੀ ਆ, ਉਹਦੀ ਵੀ ਚੀਨੀ ਬਣਾਈ ਜਾਂਦੀ ਆ ਅੱਗੇ। ਫਿਰ ਉਹ ਕਲਚਰ ਵੀ ਸਮਝ ਲਓ ਵੀ ਇੱਕ ਕਿਸਮ ਦਾ ਇਹਨਾਂ ਨੇ ਬੜ੍ਹਾਵਾ ਦਿੱਤਾ ਉਹਨੂੰ। ਗੁੜ ਦਾ ਸਿਸਟਮ ਖਤਮ ਕਰਕੇ ਇਹਨਾਂ ਨੇ ਖੰਡ ਲਿਆਂਦੀ। ਖੰਡ ਨੇ ਵੀ ਸਾਡੇ ਸਰੀਰ ਤੇ ਬੜੇ ਇਫੈਕਟ ਪਾਏ, ਬੜੀਆਂ ਬਿਮਾਰੀਆਂ ਪਾਈਆਂ, ਜਿਸ ਕਰਕੇ ਕੈਂਸਰ ਵਰਗੀਆਂ ਬੇਇਲਾਜ ਬਿਮਾਰੀਆਂ ਸਾਡੇ ਏਰੀਏ ਦੇ ਸਰੀਰਾਂ ਦੇ ਵਿੱਚ ਵੜ ਗਈਆਂ।
ਜਦੋਂ ਇਤਿਹਾਸ ਹੈ, ਜਦੋਂ ਤੁਸੀਂ ਸਿੰਥੈਟਿਕ ਚੀਜ਼ਾਂ ਦੀ ਜ਼ਿਆਦਾ ਵਰਤੋਂ ਕਰੋਗੇ, ਚਾਹੇ ਉਹ ਕੋਈ ਬੰਦਾ ਆਪਣੀ ਲਾਲਚ ਲਾਲਚ ਲਈ ਕਰਦਾ ਹੈ, ਚਾਹੇ ਉਹ ਕਿਸੇ ਚੀਜ਼ ਦੀ ਪੂਰਤੀ ਲਈ ਕਰਦਾ, ਜਾਂ ਫਿਰ ਆਪਣੇ ਬਿਜ਼ਨਸ ਨੂੰ ਵਧਾਉਣ ਲਈ ਸਿੰਥੈਟਿਕ ਦੀ ਵਰਤੋਂ ਕਰਦਾ, ਤਾਂ ਇਤਿਹਾਸ ਗਵਾਹ ਵਾ, ਉਹਨਾਂ ਦੇ ਘਰ ਵੀ ਉਹੀ ਚੀਜ਼ਾਂ ਵਾਪਰੀਆਂ ਨੇ ਜੋ ਉਹਨਾਂ ਨੇ ਦੂਜੇ ਲੋਕਾਂ ਨੂੰ ਦਿੱਤੀਆਂ ਨੇ ਜਾਂ ਜਿਨ੍ਹਾਂ ਉਹਨਾਂ ਕਰਕੇ ਲੋਕ ਬਿਮਾਰ ਹੋਏ ਨੇ, ਚਾਹੇ ਉਹ ਕੈਂਸਰ ਦੇ ਮਰੀਜ਼ ਬਣੇ ਨੇ, ਚਾਹੇ ਉਹ ਹਾਰਟ ਦੇ ਮਰੀਜ਼ ਬਣੇ ਨੇ, ਜਾਂ ਉਹਨਾਂ ਦੇ ਸਰੀਰ ਵਿੱਚ ਕੋਈ ਇਫੈਕਟ ਪਏ ਨੇ। ਤਾਂ ਇਹ ਸਮਾਜ, ਇਹ ਸਾਡਾ ਗਵਾਹ ਵਾ, ਆਉਣ ਵਾਲਾ ਸਮਾਂ ਗਵਾਹ ਵਾ ਕਿ ਉਹਨਾਂ ਦੇ ਘਰ ਵੀ ਉਹ ਬਿਮਾਰੀਆਂ ਜ਼ਰੂਰ ਲੱਗੀਆਂ ਨੇ। ਸਮਾਂ ਐਸਾ ਕਿ ਅਸੀਂ ਆਪਣੇ ਸਮਾਨ ਨੂੰ ਵੇਚਣ ਲਈ, ਆਪਣੀ ਚੀਜ਼ ਨੂੰ ਵੇਚਣ ਲਈ ਉਸ ਵਿੱਚ ਮਿਲਾਵਟ ਕਰਦੇ ਹਾਂ ਤੇ ਉਹ ਮਿਲਾਵਟ ਕਿਸੇ ਦੇ ਸਰੀਰ ਤੇ ਇਫੈਕਟ ਪਾਉਂਦੀ ਆ, ਉਸ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਸਾਡੀ ਚੀਜ਼ ਵਿਚਣੀ ਵਿਕਣੀ ਚਾਹੀਦੀ ਆ, ਚਾਹੇ ਉਹ ਚੰਗੀ ਆ ਚਾਹੇ ਉਹ ਮਾੜੀ ਆ, ਸਾਨੂੰ ਇਸ ਲੈਣ ਨਾਲ ਕੋਈ ਲੈਣਾ ਦੇਣਾ ਨਹੀਂ, ਸਾਨੂੰ ਸਿਰਫ ਪੈਸੇ ਦਾ ਮਤਲਬ। ਬਹੁਤ ਚੀਜ਼ਾਂ ਨੇ, ਅਸੀਂ ਵਿਆਹਾਂ ਦੇ ਸਿਸਟਮ ਬਦਲੇ। ਅੱਗੇ ਪਿੰਡਾਂ ਦੇ ਵਿੱਚ ਵਿਆਹ ਕੀਤੇ ਜਾਂਦੇ ਸੀ, ਪਿੰਡਾਂ ਦੇ ਵਿੱਚ ਬੜੇ ਪਰਦੇ ਵੀ ਪੈ ਜਾਂਦੇ ਸੀ ਕਿ ਅਗਰ ਭਾਈ ਤੇਰੇ ਕੋਲ ਨਹੀਂ ਕੁਛ ਹੈਗਾ ਤਾਂ ਚੱਲ ਮੇਰੇ ਘਰ ਦੇ ਵਿੱਚ ਟੈਂਟ ਲਾ ਲਾ, ਜਾਂ ਮੇਰੇ ਘਰ ਦੇ ਅੱਗੇ ਟੈਂਟ ਲਾ ਲਾ, ਜਾਂ ਆਪਣਾ ਭਾਈ ਖੇਤ ਖਾਲੀ ਪਿਆ ਉੱਥੇ ਟੈਂਟ ਲਾ ਲਾ। ਪਰ ਅੱਜ ਮਹਿੰਗੇ ਪੈਲਸਾਂ ਨੇ ਸਾਨੂੰ ਇੰਨਾ ਕੁ ਬਰਬਾਦ ਕਰਤਾ ਕਿ ਅਸੀਂ ਆਪਣੇ ਆਪ ਨੂੰ ਵੱਡਾ ਦਿਖਾਉਣ ਲਈ ਸੱਤ ਅੱਠ ਲੱਖ ਰੁਪਈਆ ਪੈਲਸਾਂ ਤੇ ਲਾ ਦਿੰਦੇ ਹਾਂ, ਫਿਰ ਉਸ ਦੇ ਵਿੱਚ ਰੋਟੀ ਵੀ ਪੈਲਸਾਂ ਤੋਂ ਤਿਆਰ ਕਰਾਉਂਦੇ ਹਾਂ। ਸਗੋਂ ਪਿੰਡਾਂ ਦੇ ਵਿੱਚ ਜਦੋਂ ਪਹਿਲਾਂ ਵਿਆਹ ਹੁੰਦੇ ਸੀ ਨਾ, ਤਾਂ ਪਿੰਡਾਂ ਦੀਆਂ ਆਲੇ ਦੁਆਲੇ ਦੀਆਂ ਬੁੜੀਆਂ ਉੱਦਾਂ ਹੀ ਰੋਟੀ ਲਾ ਦਿੰਦੀਆਂ ਸੀ, ਭਾਈ ਇਹਨੇ ਮੇਰੀ ਕੁੜੀ ਦੇ ਵਿਆਹ ਨੂੰ ਰੋਟੀ ਲਾਈ ਸੀ। ਕਿ ਪਿਆਰ ਹੁੰਦਾ ਸੀ। ਅੱਜ ਵੀ ਪਿਆਰ ਉਹ ਪਿੰਡਾਂ 'ਚ ਹਜੇ ਕਾਇਮ ਆ, ਪਰ ਸਾਨੂੰ ਦਿਖਾਵੇ ਦੀ ਮਾਰ ਇੰਨੀ ਕੁ ਪੈ ਗਈ ਕਿ ਅਸੀਂ ਆਪਣਾ ਰੁਤਬਾ ਵੱਡਾ ਰੱਖਣ ਲਈ, ਆਪਣਾ ਪੱਖ ਵੱਡਾ ਰੱਖਣ ਲਈ ਅਸੀਂ ਮਹਿੰਗੇ ਪੈਲਸਾਂ ਵਿੱਚ ਵਿਆਹ ਤਿਆਰ ਕਰਨ ਨੂੰ ਤਿਆਰ ਹੋ ਗਏ, ਚਾਹੇ ਸਾਨੂੰ ਕਰਜ਼ੇ ਦੀ ਪੰਡ ਚੱਕ ਕੇ ਗਲ ਫਾਹਾ ਲੈਣਾ ਨਾ ਪਵੇ, ਪਰ ਅਸੀਂ ਵਿਆਹ ਤੇ ਪੱਚੀ ਤੀਹ ਲੱਖ ਰੁਪਈਆ ਲਾਉਣਾ। ਜੋ ਵਿਆਹ ਪੰਜਾਹ ਹਜ਼ਾਰ ਰੁਪਈਏ ਨਾਲ ਹੋ ਸਕਦਾ ਹੈ, ਉਸ ਤੇ ਅਸੀਂ ਵੀਹ ਵੀਹ ਲੱਖ ਰੁਪਈਆ ਲਾ ਦਿੰਦੇ ਹਾਂ। ਫਿਰ ਕਿੱਥੋਂ ਦੀ ਸਮਝੀ ਆ ਜਾਂ ਕਿੱਥੋਂ ਦੀ ਸਮਝਦਾਰੀ ਹੈ? ਜੋ ਇੱਕ ਸਿੰਪਲ ਤਰੀਕੇ ਨਾਲ ਚੀਜ਼ ਹੋ ਸਕਦੀ ਹੈ, ਉਸ ਨੂੰ ਅਸੀਂ ਆਪਣਾ ਰੁਤਬਾ, ਆਪਣੀ ਪਛਾਣ ਜਾਂ ਆਪਣਾ ਵਡੇਰਾ ਜਾਂ ਉੱਚਾਪਨ ਰੱਖਣ ਲਈ ਅਸੀਂ ਲੋਕਾਂ ਵਿੱਚ ਇਹ ਚੀਜ਼ ਕਾਇਮ ਕਰਦੇ ਹਾਂ ਕਿ ਫਲਾਨਾ ਸਿੰਘ ਨੇ ਆਪਣੀ ਕੁੜੀ ਦੇ ਵਿਆਹ ਤੇ ਤੀਹ ਲੱਖ ਲਾਇਆ, ਫਲਾਨਾ ਸਿੰਘ ਨੇ ਆਪਣੇ ਮੁੰਡੇ ਦੇ ਵਿਆਹ ਤੇ ਪੰਜਾਹ ਲੱਖ ਲਾਇਆ, ਤਾਂ ਕਿ ਸਾਡੇ ਸਮਾਜ ਦੇ ਵਿੱਚ ਟੌਰ ਹੋਵੇ ਕਿ ਬੱਲੇ ਬੱਲੇ ਬਈ ਫਲਾਨਾ ਸਿੰਘ ਨੇ ਪੰਜਾਹ ਲੱਖ ਲਾਇਆ।
ਕੀ ਇਹ ਸਾਡੀ ਸਮਝਦਾਰੀ ਹੈ? ਅਸੀਂ ਕਿੱਥੇ ਤੱਕ ਕਾਬਜ ਹੋ ਗਏ? ਅਸੀਂ ਗਰੀਬਾਂ ਦੀ ਮਦਦ ਕਰਨੀ ਭੁੱਲ ਗਏ। ਅੱਗੇ ਪਿੰਡ ਵਿੱਚ ਕੋਈ ਬਿਮਾਰ ਹੁੰਦਾ ਸੀ ਨਾ, ਜੋ ਇਲਾਜ ਨਹੀਂ ਕਰਵਾ ਸਕਦਾ ਸੀ ਜਾਂ ਜਿਸ ਕੋਲ ਇਲਾਜ ਕਰਾਉਣ ਲਈ ਪੈਸੇ ਨਹੀਂ ਹੁੰਦੇ ਸੀ, ਵੈਸੇ ਹੀ ਲੋਕ ਉਸ ਦੀ ਮਦਦ ਕਰ ਦਿੰਦੇ ਸੀ, ਚੱਲ ਕੋਈ ਨਹੀਂ ਯਾਰ, ਤੂੰ ਸਾਡੇ ਨਾਲ ਰਹਿਣਾ, ਸਾਡੇ ਨਾਲ ਕੰਮ ਕਰਾਉਣਾ, ਤੂੰ ਪੈਸੇ ਲੈ ਲਾ, ਕੋਈ ਨਾ, ਤੂੰ ਆਪਦਾ ਇਲਾਜ ਕਰਾ। ਉਹ ਵੀ ਚੀਜ਼ਾਂ ਅਸੀਂ ਗਵਾ ਲਈਆਂ। ਫਿਰ ਉਸ ਤੋਂ ਬਾਅਦ ਆ ਗਈ ਸਾਡੇ ਆਵਾਜਾਈ ਦੇ ਸਾਧਨ। ਪਹਿਲਾਂ ਖਾਸ ਕਰ ਲੋਕ ਤੁਰਨਾ ਜ਼ਿਆਦਾ ਪਸੰਦ ਕਰਦੇ ਸੀ। ਮੇਰੀ ਦਾਦੀ ਚਲੋ ਹੁਣ ਇਸ ਦੁਨੀਆ ਵਿੱਚ ਨਹੀਂ, ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੀ ਹੋਈ ਇਸ ਦੁਨੀਆ ਤੋਂ ਕੂਚ ਕਰ ਗਈ, ਪਰ ਉਹ ਮੈਨੂੰ ਦੱਸਦੇ ਹੁੰਦੇ ਸੀ ਕਿ ਮੈਂ ਅਗਰ ਆਪਣੇ ਪਿੰਡ ਜਾਂਦੀ ਸੀ ਨਾ, ਤਾਂ ਮੈਂ ਇੱਥੋਂ ਤੁਰ ਕੇ, ਲੁਧਿਆਣੇ ਤੋਂ ਤੁਰ ਕੇ ਮੈਂ ਉਹ ਪਰੇ ਦੋਰਾਹੇ ਵਾਲੀ ਸਾਈਡ ਪਹੁੰਚ ਜਾਂਦੀ ਸੀ, ਕਿਉਂਕਿ ਉਸ ਟਾਈਮ ਜ਼ਿਆਦਾ ਲੋਕ ਤੁਰਨਾ ਪਸੰਦ ਕਰਦੇ ਸੀ। ਸ਼ਾਮ ਤੱਕ ਮੁੜੇ ਆਉਂਦੇ ਸੀ, ਕਿਉਂਕਿ ਰਾਹ ਖੁੱਲ੍ਹੇ ਹੁੰਦੇ ਸੀ, ਕੋਈ ਡਰ ਨਹੀਂ ਹੁੰਦਾ ਸੀ। ਅੱਜ ਤੱਕ ਅੱਜ ਦੇ ਸਮੇਂ ਵਿੱਚ ਇਕੱਲੇ ਬੰਦੇ ਨੂੰ ਤੁਰਨਾ ਕਿੰਨਾ ਮੁਸ਼ਕਲ ਹੈ। ਇਕੱਲਾ ਬੰਦਾ ਤੁਰਿਆ ਜਾਵੇ ਤਾਂ ਕੋਈ ਸੇਫ ਮਹਿਸੂਸ ਨਹੀਂ ਕਰਦਾ। ਇਕੱਲੀ ਧੀ ਤੁਰੀ ਜਾਵੇ, ਉਹ ਆਪਣੇ ਆਪ ਨੂੰ ਅਨਸੇਫ ਫੀਲ ਕਰਦੀ ਹੈ ਕਿ ਮੇਰੇ ਨਾਲ ਕਿਤੇ ਕੋਈ ਗਲਤ ਫਹਿਮੀ ਨਾ, ਮੇਰੇ ਨਾਲ ਕੋਈ ਗਲਤ ਵਰਤਾਰਾ ਨਾ ਹੋ ਜਾਵੇ, ਗਲਤ ਵਿਉਂਤਬਾਜ਼ੀ ਨਾ ਕੋਈ ਘੜੀ ਜਾਵੇ। ਅੱਜ ਦੇ ਸਮੇਂ ਵਿੱਚ ਇੱਕ ਇਕੱਲੇ ਬੰਦੇ ਨੂੰ ਜਾਂਦੇ ਨੂੰ ਡਰ ਲੱਗਦਾ ਹੈ ਕਿ ਮੇਰੇ ਨਾਲ ਅਣਹੋਈ ਘਟਨਾ ਨਾ ਵਾਪਰ ਜਾਵੇ। ਪਰ ਪਿਛਲਾ ਸਮਾਂ ਯਾਦ ਕਰੋ, ਅਗਰ ਕੋਈ ਮਿਲਦਾ ਸੀ ਨਾ ਰਸਤੇ ਵਿੱਚ ਤਾਂ ਲੋਕਾਂ ਨੂੰ ਹੌਸਲਾ ਹੋ ਜਾਂਦਾ ਸੀ ਕਿ ਹਾਂ ਬਈ, ਇਹ ਮੇਰੀ ਮਦਦ ਕਰੂਗਾ, ਚਲੋ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਹਾਂ, ਸਾਡਾ ਟਾਈਮ ਪਾਸ ਹੋ, ਨਾਲੇ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ। ਅਸੀਂ ਪਾਇਆ ਕੀ ਆ? ਖੋਇਆ ਤਾਂ ਅਸੀਂ ਬਹੁਤ ਕੁਛ ਆ, ਪਰ ਪਾਇਆ ਕੀ? ਫਿਰ ਸਾਈਕਲ ਤੇ ਲੋਕ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਕੰਮ ਕਰਨ ਜਾਂਦੇ ਸੀ, ਨਾ ਉਹਨਾਂ ਕੋਲ ਸਕੂਟਰ ਹੁੰਦਾ ਸੀ ਨਾ।